ਦੋਸਤੋ, ਸਤਿ ਸ਼੍ਰੀ ਅਕਾਲ। ਪੰਜਾਬ ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਹੜ੍ਹਾਂ ਦੀ ਮਾਰ ਥੱਲੇ ਆਇਆ ਹੋਇਆ ਅਤੇ ਮੈਂ ਸੋਚਦਾ ਇਹ ਵਾਰ-ਵਾਰ ਕਿਉਂ ਆ ਰਿਹਾ, ਜਦੋਂ ਕਿ ਸਾਡੇ ਕੋਲ ਪਲੈਨ ਕਰਨ ਵਾਸਤੇ ਦਸ ਮਹੀਨੇ ਹੁੰਦੇ ਹਨ, ਕਿਉਂਕਿ ਜਿਹੜਾ ਬਰਸਾਤੀ ਮੌਸਮ ਹੈ ਇਹ ਜੁਲਾਈ ਅਤੇ ਅਗਸਤ ਨੂੰ ਹੀ ਮੇਨਲੀ ਗਿਣਿਆ ਜਾਂਦਾ ਹੈ ਅਤੇ ਦਸਾਂ ਮਹੀਨਿਆਂ 'ਚ ਅਸੀਂ ਤਿਆਰੀ ਕਰ ਸਕਦੇ ਹਾਂ। ਸਾਨੂੰ ਪਤਾ ਵੀ ਕੀ ਕੀ ਆਫਤਾਂ ਆਉਣੀਆਂ ਅਤੇ ਉਹਨਾਂ ਦੇ ਕੀ ਕੀ ਇੰਤਜ਼ਾਮ ਕਰ ਸਕਦੇ ਹਾਂ। ਅਤੇ ਮੈਂ ਦੇਖਦਾ ਵੀ ਇਹਦੇ ਪਿੱਛੇ ਕਾਰਨ ਕੀ ਹੈ, ਕਿਉਂ ਅਸੀਂ ਪ੍ਰੋਪਰ ਇਹਨਾਂ ਨੂੰ ਹੈਂਡਲ ਨਹੀਂ ਕਰ ਸਕਦੇ। ਸਾਡੇ ਕੋਲ ਪਲੈਨ ਤਾਂ ਹੈਗੀਆਂ ਨੇ, ਪਰ ਪ੍ਰੋਬਲਮ ਇਹ ਹੈ ਕਿ ਸਾਡੀ ਵਿਵਸਥਾ ਇਹੋ ਜਿਹੀ ਹੈ ਕਿ ਇਸ ਵਿੱਚ ਬਹੁਤ ਊਣਤਾਈਆਂ ਨੇ, ਜਿਸ ਕਾਰਨ ਸਾਡੇ ਸੱਤਾ 'ਚ ਬੈਠੇ ਨੇਤਾ ਅਤੇ ਅਧਿਕਾਰੀ ਆਪਣੇ ਮਤਲਬ ਪ੍ਰਸਤ ਸੂਬਿਆਂ ਵਿੱਚ ਇੰਨੇ ਗ੍ਰਸਤ ਨੇ ਕਿ ਉਹਨਾਂ ਨੂੰ ਸੂਬੇ ਦਾ ਜਿਹੜਾ ਇੰਟਰਸਟ ਹੈ ਉਹ ਦਿਖਾਈ ਨਹੀਂ ਦਿੰਦਾ, ਸਿਰਫ ਉਹਨਾਂ ਦਾ ਇੰਟਰਸਟ ਆਪਣੇ ਤੱਕ ਹੀ ਸੀਮਤ ਹੈ। ਇਸ ਕਰਕੇ ਜਿਹੜੀਆਂ ਵਿਉਂਤਬੰਦੀਆਂ ਬਣੀਆਂ ਹੁੰਦੀਆਂ ਨੇ ਉਹ ਗਰਾਊਂਡ ਪੱਧਰ 'ਤੇ ਇੰਪਲੀਮੈਂਟ ਨਹੀਂ ਹੁੰਦੀਆਂ। ਅਤੇ ਕਿਉਂਕਿ ਜਿਹੜੀ ਪਲੈਨ ਹੈ, ਪਲੈਨ ਜਿਹੜੀ ਹੈ ਉਹ ਸਿਰਫ ਕਾਗਜ਼ 'ਤੇ ਨਹੀਂ ਹੁੰਦੀ, ਪਲੈਨ ਉਹ ਹੁੰਦੀ ਹੈ ਜਿਹੜੀ ਕਿ ਧਰਤੀ 'ਤੇ ਆ ਜਾਂਦੀ ਹੈ। ਅਤੇ ਧਰਤੀ 'ਤੇ ਲਿਆਉਣੀ ਕਿਹਨਾਂ ਨੇ ਹੈ? ਧਰਤੀ 'ਤੇ ਉਹ ਲਿਆਉਣੀ ਹੈ, ਉਹਨਾਂ ਨੇਤਾਵਾਂ ਨੇ ਲਿਆਉਣੀ ਆ ਜਿਨ੍ਹਾਂ ਦੇ ਵਿੱਚ ਕਿ ਪੋਲੀਟੀਕਲ will ਹੋਏ, ਇਮਾਨਦਾਰੀ ਹੋਏ ਅਤੇ ਗੁੱਡ ਗਵਰਨੈਂਸ ਹੋਏ ਅਤੇ ਉਹਨਾਂ ਨੂੰ ਕਮਿਟਡ ਹੋਣ ਕਿ ਵੀ ਮੈਂ ਆਪਣੇ ਸੂਬੇ ਲਈ ਇਹ ਕੰਮ ਕਰਨਾ ਹੈ। ਇੱਥੇ ਤਾਂ ਸਾਰਾ ਜਿਹੜਾ ਦੇਖਣ ਵਿੱਚ ਆਇਆ, ਜਿਹੜਾ ਅੱਜ ਕੱਲ੍ਹ ਦਾ ਸਿਸਟਮ ਹੈ, ਸਾਰਾ ਫੋਟੋ ਸ਼ੂਟਿੰਗ ਦਾ ਹੀ ਕੰਮ ਹੈ। ਸਾਰਿਆਂ ਨੇ ਆਪਣੇ ਆਪਣੇ ਫੋਟੋਆਂ ਖਿਚਵਾ ਕੇ ਟੀਵੀਆਂ 'ਚ ਦੇ ਕੇ ਆਪਣੇ ਆਪ ਨੂੰ ਦੱਸਣਾ ਕਿ ਮੈਂ ਜੀ ਹੜ੍ਹਾਂ ਵਾਸਤੇ ਆਹ ਕੁਛ ਕਰ ਦਿੱਤਾ। ਅਤੇ ਇਸ ਤਰ੍ਹਾਂ ਨਾਲ ਸਾਡਾ ਜਿਹੜਾ ਕੰਮ ਹੈ ਨਹੀਂ ਠੀਕ ਹੁੰਦਾ ਅਤੇ ਠੀਕ ਵੀ ਨਹੀਂ ਹੋ ਰਿਹਾ, ਕਿਉਂਕਿ ਇਸੇ ਕਰਕੇ ਜਿਹੜੀ ਸਾਡੀ ਹੜ੍ਹਾਂ ਬਾਰੇ ਸਿਚੁਏਸ਼ਨ ਹੈ ਉਹ ਬਦ ਨਾਲੋਂ ਬੱਤਰ ਹੋ ਰਹੀ ਹੈ, ਕਿਉਂਕਿ ਸਾਡੀਆਂ ਜਿਹੜੀਆਂ ਪਲੈਨਸ ਨੇ ਉਹ ਜ਼ਮੀਨੀ ਪੱਧਰ 'ਤੇ ਨਹੀਂ ਉਤਰਦੀਆਂ। ਧੰਨਵਾਦ।